ਸਾਧ ਸੰਗਤ ਜੀਓ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵੇਲੇ 9 ਸਾਲਾਂ ਦੇ ਹੋਏ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਨੇਊ ਪਾਉਣ ਵਾਸਤੇ ਪਿਤਾ ਕਾਲੂ ਜੀ ਪੁਰੋਹਿਤ ਹਰਦਿਆਲ ਦੇ ਕੋਲ ਗਏ ਹਨ। ਪੁਰੋਹਿਤ ਹਰਦਿਆਲ ਨੂੰ ਸ਼ੁਭ ਮਹੂਰਤ ਵੇਖ ਕੇ ਸੱਦਿਆ ਗਿਆ, ਸਾਰੀ ਸਮੱਗਰੀ ਮੰਗਵਾਈ ਗਈ ਹੈ। ਇਸੇ ਤਰ੍ਹਾਂ ਕਾਲੂ ਜੀ ਨੇ ਪੁਰੋਹਿਤ ਹਰਦਿਆਲ ਦੇ ਨਾਲ ਹੋਰ ਵੀ ਜੋ ਵਿਚਾਰਵਾਨ ਵਿਦਿਆਮਾਨ ਬ੍ਰਾਹਮਣ ਸਨ, ਸਾਰੇ ਹੀ ਵਿਦਵਾਨਾਂ ਨੂੰ ਬੁਲਾਇਆ। ਇਸੇ ਤਰ੍ਹਾਂ ਭਾਈਚਾਰਕ ਸ਼ਰੀਕੇ ਦੇ ਵਿੱਚੋਂ ਵੀ ਸਾਕ ਸੰਬੰਧੀ ਆ ਕਰਕੇ ਇਕੱਠੇ ਹੋਏ ਨੇ। ਜਦੋਂ ਸਾਰੇ ਇਕੱਠੇ ਹੋਏ ਇੱਕ ਥਾਂ ਤੇ, ਜਿੱਥੇ ਗੁਰੂ ਸਾਹਿਬ ਜੀ ਮਹਾਰਾਜ ਨੂੰ ਜਨੇਊ ਪਾਉਣਾ ਸੀ, ਉਸ ਥਾਂ ਨੂੰ ਲਿੰਬ ਪੋਚ ਕੇ ਪਵਿੱਤਰ ਕੀਤਾ ਗਿਆ। ਫਿਰ ਜੋ ਵੇਦ ਵਿਧੀ ਅਨੁਸਾਰ ਕਿਰਿਆ ਕਰਮ ਕੀਤੇ ਗਏ ਤੇ ਸਾਰਾ ਪਰਿਵਾਰ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬੈਠੇ ਨੇ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਬੁਲਾਇਆ ਗਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ਼ਨਾਨ ਕਰਕੇ ਸੁੰਦਰ ਬਸਤਰ ਪਾ ਕੇ ਜਦੋਂ ਉਸ ਸਭਾ ਦੇ ਵਿੱਚ ਆਉਂਦੇ ਨੇ, ਇਸ ਤਰ੍ਹਾਂ ਸ਼ੋਭਾ ਪਾਉਂਦੇ ਨੇ ਜਿਸ ਤਰ੍ਹਾਂ ਤਾਰਾ ਮੰਡਲ ਦੇ ਵਿੱਚ ਚੰਦਰਮਾ ਸ਼ੋਭਾ ਪਾ ਰਿਹਾ ਹੋਵੇ। ਹੁਣ ਪੁਰੋਹਿਤ ਹਰਦਿਆਲ ਨੇ ਸਾਰੀ ਰੀਤ ਸਮਝਾਈ ਹੈ। ਪੁਰਾਤਨ ਜੋ ਜਨੇਊ ਪਾਉਣ ਦੀ ਰੀਤ ਚੱਲਦੀ ਆ ਰਹੀ, ਉਸ ਦੇ ਬਾਰੇ ਦੱਸਿਆ, ਸਿੱਖਿਆ ਦਿੱਤੀ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੋ ਸਰਬ ਕਲਾ ਸਮਰੱਥ ਹਨ, ਜੋ ਆਪ ਮੁਕਤ ਭੁਗਤ ਦੇ ਦੇਣ ਵਾਲੇ ਹਨ, ਪੁਰੋਹਿਤ ਨੂੰ ਆਖਣ ਲੱਗੇ ਨੇ, ਪੁਰੋਹਿਤ ਜੀ, ਮੈਨੂੰ ਦੱਸੋ, ਇਸ ਜਨੇਊ ਦੇ ਪਾਉਣ ਨਾਲ ਕੀ ਵਾਧਾ ਹੁੰਦਾ ਸਾਡੇ ਵਿੱਚ? ਜੇ ਇਸ ਜਨੇਊ ਦਾ ਆਪਾਂ ਪਹਿਨਣਾ ਕਰੀਏ ਤੇ ਫਿਰ ਧਰਮ ਦੇ ਵਿੱਚ ਕਿਹੜੀ ਪਦਵੀ ਮਿਲਦੀ ਆ? ਇਸ ਦੇ ਨਾ ਪਹਿਨਣ ਤੇ ਕਿਹੜੀ ਊਣਤਾ ਹੁੰਦੀ ਹੈ, ਕੀ ਕਮੀ ਹੋ ਜਾਂਦੀ ਹੈ? ਤਾਂ ਹਰਦਿਆਲ ਜੀ ਬੋਲੇ ਕਿ ਇਸ ਜਨੇਊ ਨੂੰ ਪਹਿਨਣ ਤੋਂ ਬਿਨਾਂ ਅਪਵਿੱਤਰ ਰਹੀਦਾ ਹੈ, ਚੌਂਕੇ ਦਾ ਅਧਿਕਾਰੀ ਨਹੀਂ ਹੁੰਦਾ ਜੀਵ, ਸਦਾ ਹੀ ਅਪਵਿੱਤਰ ਰਹਿੰਦਾ ਹੈ ਜੋ ਨਹੀਂ ਪਾਉਂਦਾ। ਜਦੋਂ ਵੇਦ ਦੀ ਵਿਧੀ ਅਨੁਸਾਰ ਇਸ ਜਨੇਊ ਨੂੰ ਪਾਇਆ ਜਾਵੇ, ਫੇਰ ਸਾਰੇ ਕਰਮ ਧਰਮ ਕਰਨ ਦੇ ਅਧਿਕਾਰੀ ਹੁੰਦਾ ਹੈ, ਨਹੀਂ ਤੇ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਪੰਡਤ ਜੀ, ਜੇਕਰ ਇਸ ਜਨੇਊ ਨੂੰ ਗਲ ਦੇ ਵਿੱਚ ਪਾ ਲਿਆ, ਫੇਰ ਵੀ ਬੁਰੇ ਕਰਮ ਕਰਨੋਂ ਨਾ ਹਟਿਆ, ਖੋਟੇ ਕਰਮ ਕਰਦਾ ਹੀ ਰਿਹਾ, ਤਾਂ ਇਸ ਜਨੇਊ ਨੂੰ ਪਾ ਕੇ ਬਾਹਰਲੇ ਧਰਮ ਨੂੰ ਕੋਈ ਕੀ ਕਰੇਗਾ? ਧਨ ਦੇ ਨਾਸ਼, ਹਿੰਸਾ, ਧਰੋਹ, ਅਧਰਮ ਕਰਨਾ, ਨਿੰਦਿਆ ਚੁਗਲੀ ਕਰਨੀ, ਇੱਦਾਂ ਦੇ ਕਰਮ ਕਰਨ ਵਾਲਾ ਤੇ ਚੰਡਾਲ ਹੈ। ਅੰਤ ਨੂੰ ਉਹ ਜਮਰਾਜ ਦੇ ਕੋਲ ਹਾਜ਼ਰ ਹੋਵੇਗਾ, ਉਸ ਨੂੰ ਸਜ਼ਾ ਮਿਲੇਗੀ। ਫਿਰ ਇਹੋ ਜਿਹੇ ਬੰਦੇ ਨੂੰ ਜਨੇਊ ਦਾ ਕੀ ਫਲ ਹੋਇਆ? ਜੇ ਪਾਪ ਕਰੇਗਾ ਤੇ ਨਰਕ ਭੋਗੇਗਾ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਚਨ ਭਰੀ ਸਭਾ ਦੇ ਵਿੱਚ ਕੀਤੇ ਤਾਂ ਜਿੰਨੇ ਵੀ ਲੋਕ ਬੈਠੇ ਸਨ, ਸਾਰੇ ਹੈਰਾਨ ਹੋ ਗਏ। ਮਨ ਦੇ ਵਿੱਚ ਆਖਣ ਲੱਗੇ, ਹੇ ਪਰਮੇਸ਼ਰ ਜੀ, ਅਜੇ ਤਾਂ ਇਹ ਬਾਲਕ ਰੂਪ ਹੈ ਤੇ ਕਿੱਦਾਂ ਗਿਆਨ ਦੀਆਂ ਗੱਲਾਂ ਕਰਦਾ ਹੈ। ਹੁਣ ਪੰਡਤ ਜੀ ਆਖਣ ਲੱਗੇ, ਨਾਨਕ, ਸਾਰੇ ਇੱਦਾਂ ਹੀ ਜਨੇਊ ਪਹਿਨਦੇ ਆ। ਹੁਣ ਐਸਾ ਕਿਹੜਾ ਜਨੇਊ ਹੈ ਜਿਹਨੂੰ ਪਾਉਣ ਦੇ ਨਾਲ ਜੀਵ ਧਰਮੀ ਬਣ ਜਾਂਦਾ, ਮਾੜੇ ਕਰਮ ਕਰਨੇ ਛੱਡ ਦਿੰਦਾ? ਕਿਹੜਾ ਜਨੇਊ ਹੈ ਜਿਸ ਨੂੰ ਪਾਉਣ ਦੇ ਨਾਲ ਧਰਮ ਰਹਿੰਦਾ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉੱਥੇ ਇਹ ਪਾਵਨ ਸ਼ਬਦ ਉਚਾਰਨ ਕੀਤਾ ਹੈ। ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ। ਨਾ ਇਹੋ ਤੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੈ ਪਾਏ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਸੁਣੋ ਪੰਡਤ ਜੀ, ਇਸ ਦੇਹੀ ਦਾ ਧਰਮ ਜਨੇਊ ਪਾਏ ਤੇ ਫੇਰ ਰਹਿੰਦਾ, ਜੇ ਦਇਆ ਦੀ ਕਪਾਹ ਕਰੇ, ਸੰਤੋਖ ਦਾ ਸੂਤ ਕਰੇ। ਭਾਵ ਕਿ ਹਿਰਦੇ ਦੇ ਵਿੱਚ ਜੀਵਾਂ ਵਾਸਤੇ ਦਇਆ ਰੱਖੇ ਅਤੇ ਆਪਣੇ ਜੀਵਨ ਦੇ ਵਿੱਚ ਸੰਤੋਖ ਰੱਖੇ। ਇਸੇ ਤਰ੍ਹਾਂ ਸੱਚ ਬੋਲਣਾ ਜੋ ਹੈ, ਇਸ ਨੂੰ ਦ੍ਰਿੜ ਕਰੇ। ਇਹ ਸਮਝੇ ਕਿ ਉਸ ਸੂਤ ਨੂੰ ਵੱਟ ਚੜ੍ਹਾਇਆ ਜਾ ਰਿਹਾ ਹੈ, ਜੱਟ ਦੀਆਂ ਗੰਢਾਂ ਦੇਵੇ। ਤਾਂ ਸਤਿਗੁਰੂ ਜੀ ਹੁਣ ਸਰਲ ਭਾਸ਼ਾ ਵਿੱਚ ਦੱਸ ਰਹੇ ਨੇ, ਦਇਆ ਸੰਤੋਖ ਦਾ ਜਨੇਊ ਪਾਵੇ ਤਾਂ ਤਗ ਹੋਵੇ। ਤਾਂ ਸੁਣੋ ਪੰਡਤ ਜੀ, ਇਸ ਕਪਾਹ ਦਾ ਜਨੇਊ ਤਾਂ ਮੇਰੇ ਕੰਮ ਨਹੀਂ ਜੋ ਤੁਸੀਂ ਵੱਟ ਕੇ ਪਾ ਰਹੇ ਹੋ। ਇਹ ਕਪਾਹ ਦਾ ਵੱਟਿਆ ਹੋਇਆ ਜਨੇਊ ਜੋ ਹੈ, ਇਹ ਤੇ ਮੇਰੇ ਤਾਂ ਕਰਕੇ ਕਿਸੇ ਕੰਮ ਨਹੀਂ ਕਿ ਜੇ ਅੱਗ ਵਿੱਚ ਪਾਵਾਂਗੇ ਸੜ ਜਾਵੇਗਾ, ਜੇ ਤਨ 'ਤੇ ਪਾ ਕੇ ਰੱਖਾਂਗੇ ਮੈਲ ਲੱਗੇਗੀ ਤਨ ਦੀ, ਪੁਰਾਣਾ ਹੋਏਗਾ, ਟੁੱਟ ਜੇਗਾ। ਪਰ ਜੋ ਮਨ ਨੂੰ ਜਨੇਊ ਦਇਆ ਰੱਖਣੀ, ਸੰਤੋਖ ਰੱਖਣਾ, ਜਤ ਸਤ ਰੱਖਣਾ, ਇਹ ਪਾਉਣਾ ਹੈ, ਇਸ ਨੂੰ ਨਾ ਤੇ ਕਦੀ ਮੈਲ ਲੱਗਦੀ ਹੈ, ਨਾ ਕਦੇ ਪੁਰਾਣਾ ਹੁੰਦਾ ਹੈ, ਨਾ ਕਦੇ ਟੁੱਟਦਾ ਹੈ। ਸੁਣੋ ਪੰਡਤ ਜੀ, ਧੰਨ ਹਨ ਉਹ ਪੁਰਖ ਜਿਨ੍ਹਾਂ ਨੇ ਦਇਆ ਸੰਤੋਖ ਜਤ ਸਤ ਦਾ ਜਨੇਊ ਪਾਇਆ ਹੈ। ਤਾਂ ਪੰਡਤ ਜੀ, ਕਪਾਹ ਦਾ ਜਨੇਊ ਮੇਰੇ ਅੱਗੇ ਕੁਝ ਮਾਇਨੇ ਨਹੀਂ ਰੱਖਦਾ, ਇਹ ਜਨੇਊ ਸਾਰੇ ਝੂਠੇ ਨੇ। ਉਹ ਸੱਚ ਦਾ ਜਨੇਊ ਜੇ ਤੇਰੇ ਕੋਲ ਹੈ ਤਾਂ ਮੈਨੂੰ ਕੋਈ ਇਨਕਾਰ ਨਹੀਂ, ਮੇਰੇ ਗਲ ਦੇ ਵਿੱਚ ਪਾ। ਤਾਂ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਹੁਣ ਪੰਡਤ ਆਖਣ ਲੱਗਾ, ਹੇ ਨਾਨਕ, ਜੋ ਅਸੀਂ ਰੀਤੀ ਅਨੁਸਾਰ ਜਨੇਊ ਪਾ ਰਹੇ ਹਾਂ, ਇਹ ਕੋਈ ਸਾਡਾ ਥਾਪਿਆ ਜਾਂ ਸਾਡਾ ਕੀਤਾ ਤੇ ਨਹੀਂ, ਤੂੰ ਸਾਨੂੰ ਮਨ੍ਹਾ ਕਰ ਰਿਹਾ, ਪਰ ਇਹ ਜਨੇਊ ਤਾਂ ਪਿੱਛੇ ਆਦਿ ਅੰਤਾਂ ਤੋਂ ਹੁੰਦਾ ਹੀ ਆਇਆ, ਇਹ ਰੀਤੀ ਚੱਲਦੀ ਆਈ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਇਹ ਜਨੇਊ ਤਾਂ ਇੱਥੇ ਹੀ ਰਹਿ ਜਾਏਗਾ, ਪਰ ਅੱਗੇ ਤਾਂ ਇਸ ਨੇ ਜਾਣਾ ਨਹੀਂ, ਫਿਰ ਇਸ ਨੂੰ ਪਾਉਣ ਦਾ ਲਾਭ ਕੀ ਹੈ? ਤਾਂ ਪੰਡਤ ਜੀ ਆਖਣ ਲੱਗੇ ਕਿ ਇਹ ਪਿੱਛੇ ਸਨਕਾਦਿਕਾਂ ਤੋਂ ਲੈ ਕਰਕੇ ਪਹਿਨਦੇ ਆਏ ਨੇ। ਹੇ ਨਾਨਕ, ਤੂੰ ਮਨ੍ਹਾ ਕਿਉਂ ਕਰਦਾ? ਮੈਨੂੰ ਮਨ੍ਹਾ ਕਰਨ ਦਾ ਕਾਰਨ ਦੱਸ। ਤਾਂ ਗੁਰੂ ਸਾਹਿਬ ਜੀ ਮਹਾਰਾਜ ਅੱਗੇ ਪਾਵਨ ਸ਼ਬਦ ਉਚਾਰਦੇ ਨੇ, ਚੌਕੜ ਮੁੱਲ ਅਣਾਇਆ ਬਹਿ ਚੌਂਕੈ ਪਾਇਆ, ਸਿੱਖਾਂ ਕੰਨ ਚੜ੍ਹਾਈਆ, ਗੁਰ ਬ੍ਰਾਹਮਣ ਥਿਆ, ਉਹ ਮੁਆ ਉਹ ਝੜ ਪਿਆ, ਵੇ ਤੱਗਾ ਗਿਆ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨਸ ਜੀ ਨਾਲ। ਸਤਿਗੁਰੂ ਜੀ ਆਖਣ ਲੱਗੇ, ਸੁਣੋ ਪੰਡਤ ਜੀ, ਇਹ ਜੋ ਤੁਸੀਂ ਗੱਲ ਕਰਦੇ ਜੇ ਕਿ ਸ਼ੁਰੂ ਤੋਂ ਚੱਲਦਾ ਆਇਆ, ਇੱਦਾਂ ਨਹੀਂ ਹੈ। ਇਹ ਗੱਲਾਂ ਮਨੁੱਖਾਂ ਦੀਆਂ ਥਾਪੀਆਂ ਹੋਈਆਂ ਨੇ, ਪਰਮਾਤਮਾ ਵੱਲੋਂ ਨਹੀਂ। ਮਨੁੱਖਾਂ ਨੇ ਆਪ ਹੀ ਚੌਂਕਾ ਪਾਇਆ, ਆਪੇ ਹੀ ਮਨੁੱਖਾਂ ਨੂੰ ਚੌਂਕੇ ਦੇ ਵਿੱਚ ਬਿਠਾਇਆ ਤੇ ਆਪੇ ਹੀ ਬ੍ਰਾਹਮਣ ਨੂੰ ਗੁਰੂ ਕਰਕੇ ਸਮਝਿਆ ਕਿ ਜਨੇਊ ਉਸ ਨੇ ਮੇਰੇ ਗਲ ਦੇ ਵਿੱਚ ਪਾ ਦਿੱਤਾ, ਹੁਣ ਮੇਰਾ ਬ੍ਰਾਹਮਣ ਗੁਰੂ ਹੋ ਗਿਆ ਹੈ, ਜਿਸ ਨੇ ਮੈਨੂੰ ਦੀਖਿਆ ਦੇ ਕੇ ਜਨੇਊ ਪਾਇਆ ਹੈ। ਸੁਣੋ ਪਾਂਧਾ ਜੀ, ਹੁਣ ਉਹ ਮਨੁੱਖ ਮਰ ਗਿਆ, ਉਹ ਜਨੇਊ ਵੀ ਗਲ ਗਿਆ, ਉਹ ਜੀਵ ਫਿਰ ਸੰਸਾਰ ਤੋਂ ਗਿਆ ਤੇ ਬੇਤੱਗਾ ਹੀ। ਤਾਂ ਸੁਣੋ ਪਾਂਧਾ ਜੀ, ਬ੍ਰਾਹਮਣ ਵੀ ਉਸ ਜਨੇਊ ਨੂੰ ਥਾਪ ਕੇ ਜੋ ਜਨੇਊ ਅਗਲੀ ਦਰਗਾਹ ਦੇ ਵਿੱਚ ਚੱਲੇ ਉਹ ਪਾਵੇ। ਤਾਂ ਜਿੰਨੀਆਂ ਵਸਤੂਆਂ ਸੰਸਾਰ ਨੇ ਥਾਪੀਆਂ ਨੇ, ਉਹ ਇੱਥੇ ਰਹਿ ਜਾਣੀਆਂ ਨੇ। ਜੋ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਵਸਤੂ ਨਹੀਂ ਜਾਂਦੀ, ਉਹ ਸ਼ੋਭਾ ਨਹੀਂ ਪਾਉਂਦੀ। ਤਾਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੱਸ ਰਹੇ ਨੇ, ਜੋ ਪਰਮੇਸ਼ਰ ਨੇ ਵਸਤੂਆਂ ਥਾਪੀਆਂ ਹਨ, ਉਹ ਸੰਸਾਰ ਨੂੰ ਨਹੀਂ ਭਾਉਂਦੀਆਂ। ਸੁਣੋ ਪੰਡਤ ਜੀ, ਸਾਨੂੰ ਤਾਂ ਸ੍ਰੀ ਪਰਮੇਸ਼ਰ ਦੇ ਨਾਲ ਮੁੱਦਾ ਹੈ, ਸਾਨੂੰ ਸੰਸਾਰ ਦੀਆਂ ਗੱਲਾਂ ਨਾ ਦਰੜਾ। ਇਹ ਸੰਸਾਰੀ ਰੀਤੀ ਰਿਵਾਜ ਸੰਸਾਰੀ ਲੋਕਾਂ ਨੇ ਬਣਾਏ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਇੱਦਾਂ ਦੇ ਗਿਆਨ ਵਾਲੇ ਬਚਨ ਸੁਣ ਕੇ ਸਾਰੇ ਵਾਹ ਵਾਹ ਕਰਨ ਲੱਗ ਪਏ। ਆਖਣ ਲੱਗੇ, ਹੇ ਪਰਮੇਸ਼ਰ ਜੀ, ਤੂੰ ਇੰਨੇ ਛੋਟੀ ਉਮਰ ਦੇ ਵਿੱਚ ਛੋਟੇ ਬਾਲਕ ਤੇ ਕਿੰਨੀ ਕਿਰਪਾ ਕੀਤੀ ਹੈ। ਤਾਂ ਫਿਰ ਪੰਡਿਤ ਨੇ ਆਖਿਆ, ਹੇ ਨਾਨਕ, ਵੇਖ, ਤੇਰੇ ਜਨੇਊ ਪਾਉਣ ਕਰਕੇ ਕਾਲੂ ਨੇ, ਤੇਰੇ ਪਿਤਾ ਨੇ ਕਿੰਨਾ ਧਨ ਖਰਚਿਆ, ਕਿੰਨੇ ਭਾਈ ਸੰਬੰਧੀ ਇੱਥੇ ਇਕੱਤਰ ਹੋਏ ਆ, ਆ ਕਰਕੇ ਬੈਠੇ ਆ। ਪਰ ਜੇ ਤੂੰ ਹੁਣ ਜਨੇਊ ਨਾ ਪਾਵੇਂਗਾ ਤਾਂ ਜਿੰਨਾ ਪਦਾਰਥ ਖਰਚਿਆ ਹੈ ਤੇਰੇ ਪਿਤਾ ਦਾ ਸਾਰਾ ਐਵੇਂ ਬਿਰਥਾ ਹੀ ਜਾਏਗਾ। ਜਿੰਨੇ ਸੰਬੰਧੀ ਆਏ ਹਨ, ਬ੍ਰਾਹਮਣ, ਵੇਦ ਪਾਠੀ, ਇਹ ਸਾਰੇ ਨਿਰਾਸ਼ ਹੋ ਕੇ ਜਾਣਗੇ। ਇਹ ਆਇਆਂ ਦਾ ਕੋਈ ਮੁੱਲ ਨਾ ਪਿਆ, ਬਿਰਥੇ ਜਾਣਗੇ। ਅੱਗੇ ਮੈਂ ਕੁਝ ਨਹੀਂ ਕਹਿ ਸਕਦਾ, ਜਿੱਦਾਂ ਤੇਰੀ ਮਰਜ਼ੀ ਹੈ ਉਸੇ ਤਰ੍ਹਾਂ ਕਰ। ਸਾਧ ਸੰਗਤ ਜੀ, ਹੁਣ ਪੰਡਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਗੱਲਾਂ ਦਾ ਉੱਤਰ ਨਹੀਂ ਦੇ ਸਕਦੇ, ਇਸ ਕਰਕੇ ਆਖਣ ਲੱਗੇ, ਹੇ ਨਾਨਕ, ਜਿਵੇਂ ਤੁਹਾਡੀ ਮਰਜ਼ੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸ਼ਲੋਕ ਉਚਾਰਨਾ ਕਰਦੇ ਹਨ।
ਤੱਗ ਕਪਾਹੋਂ ਕੱਤੀਐ, ਬਾਹਮਣ ਵੱਟੇ ਆਏ। ਕੋਹਿ ਬੱਕਰਾ ਰਿੰਨ੍ਹ ਖਾਇਆ, ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ। ਨਾਨਕ ਤੱਗ ਨ ਤੁਟਈ, ਜੇ ਤੱਗ ਹੋਵੈ ਜੋਰ। ਗੁਰੂ ਸਾਹਿਬ ਜੀ ਆਖਣ ਲੱਗੇ, ਹੇ ਸੁਆਮੀ ਦੇਵਤਾ, ਤੂੰ ਸਾਡੇ ਗਲ ਵਿੱਚ ਜਨੇਊ ਤਾਂ ਪਾ ਜਾਂ ਇਹ ਟੁੱਟੇ ਨਾ। ਜੇ ਇਹ ਜਨੇਊ ਟੁੱਟ ਗਿਆ ਤਾਂ ਇਸ ਜਨੇਊ ਦਾ ਸਾਡੇ ਗਲ ਦੇ ਵਿੱਚ ਪਏ ਦਾ ਕੀ ਗੁਣ ਹੋਇਆ? ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਇਹ ਤੱਗ ਭਾਵੇਂ ਤੂੰ ਕਿੰਨਾ ਹੀ ਇਹ ਵਧੀਆ ਤਰੀਕੇ ਨਾਲ ਪਾ ਦਵੇਂ, ਇਸ ਨੇ ਕਿਸੇ ਨੂੰ ਮੁਕਤ ਨਹੀਂ ਕਰਨਾ, ਇਹਦੇ ਵਿੱਚ ਮੁਕਤੀ ਨਹੀਂ। ਤਾਂ ਹੁਣ ਪੰਡਿਤ ਨੇ ਆਖਿਆ, ਮਹਿਤਾ ਕਾਲੂ, ਸੱਚੀ ਗੱਲ ਦੱਸਾਂ, ਤੇਰੇ ਪੁੱਤਰ ਦੀਆਂ ਗੱਲਾਂ ਦਾ ਜਵਾਬ ਕੋਈ ਨਹੀਂ। ਤੇਰਾ ਪੁੱਤਰ ਆਮ ਇਨਸਾਨ ਨਹੀਂ, ਇਹ ਤੇ ਖੁਦ ਦੇਵਤਾ ਹੈ। ਮੈਂ ਇਸ ਨੂੰ ਜਨੇਊ ਨਹੀਂ ਪਾ ਸਕਦਾ। ਹਾਂ, ਜੇ ਇਹ ਸਾਡੇ ਉੱਤੇ ਕਿਰਪਾ ਕਰੇ, ਆਪੇ ਹੀ ਪਾ ਲਵੇ, ਤਾਂ ਫੇਰ ਜਨੇਊ ਪੈ ਸਕਦਾ ਹੈ। ਇਸ ਦੇ ਨਾਲ ਲੱਗ ਕੇ ਸਾਡਾ ਜਨੇਊ ਪਵਿੱਤਰ ਹੋ ਜਾਏਗਾ। ਸਾਡੇ ਜਨੇਊ ਨੇ ਇਸ ਨੂੰ ਕੀ ਪਵਿੱਤਰ ਕਰਨਾ ਹੈ? ਤਾਂ ਕਾਲੂ ਜੀ ਨੇ ਆਖਿਆ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਬੱਚਾ, ਮਹਾਂਪੁਰਖ ਦੀ ਜੋ ਗੱਲ ਹੈ ਉਹ ਮੰਨਣੀ ਚਾਹੀਦੀ ਹੈ। ਇਹ ਜਗਤ ਦੀ ਚਾਲ ਕਰਦੇ ਆਏ ਨੇ। ਇਸ ਕਰਕੇ ਪੰਡਿਤ ਜੀ ਨੇ ਵੀ ਬੇਨਤੀ ਕੀਤੀ ਹੈ ਕਿ ਜਨੇਊ ਪਾ ਲਓ, ਸਾਡਾ ਜਨੇਊ ਪਵਿੱਤਰ ਕਰੋ। ਤਾਂ ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਪਿਤਾ ਜੀ ਦਾ ਮਾਨ ਸਤਿਕਾਰ ਰੱਖਦੇ ਨੇ। ਆਖਣ ਲੱਗੇ, ਪਿਤਾ ਜੀ, ਜਿਸ ਤਰ੍ਹਾਂ ਤੁਹਾਡੀ ਮਰਜ਼ੀ ਹੈ। ਤਾਂ ਹੁਣ ਪੰਡਿਤ ਨੇ ਆਖਿਆ, ਹੇ ਨਾਨਕ, ਕਿਰਪਾ ਕਰੋ, ਇਸ ਜਨੇਊ ਨੂੰ ਪਵਿੱਤਰ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਹੁਣ ਉਸ ਜਨੇਊ ਨੂੰ ਪਵਿੱਤਰ ਕਰਦੇ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਕਿ ਇਹ ਜੋ ਜਨੇਊ ਹੈ, ਇਹ ਨਾਲ ਨਿਭਣ ਵਾਲਾ ਨਹੀਂ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪੰਡਿਤ ਨੇ ਆਖਿਆ ਕਿ ਨਾਨਕ ਪਾਤਸ਼ਾਹ ਜੀ, ਜਿਹੜਾ ਸੱਚ ਦਾ ਤੱਗ ਹੈ, ਜਿਹਦੇ ਵਿੱਚ ਇੰਨਾ ਜ਼ੋਰ ਹੈ ਜੋ ਮੈਲਾ ਕਦੇ ਨਹੀਂ ਹੁੰਦਾ, ਟੁੱਟਦਾ ਨਹੀਂ ਤੇ ਪਰਮੇਸ਼ਰ ਦੀ ਦਰਗਾਹ ਤੱਕ ਜਾਂਦਾ, ਹੁਣ ਮੇਰੇ 'ਤੇ ਕਿਰਪਾ ਕਰ, ਮੈਨੂੰ ਉਸ ਬਾਰੇ ਵੀ ਦੱਸ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਅਖੀਰ 'ਤੇ ਗੱਲ ਮੁਕਾਉਂਦੇ ਨੇ, ਆਖਣ ਲੱਗੇ, ਨਾਏ ਮੰਨਿਐ ਪਤਿ ਉਪਜੈ, ਸਾਲਾਹੀ ਸੱਚ ਸੂਤ।
ਦਰਗਹਿ ਅੰਦਰ ਪਾਈਐ, ਤਾਗੇ ਨਾ ਟੁੱਟਸ ਪੂਤ। ਸੁਣੋ ਪੰਡਤ ਜੀ, ਅਸਲ ਜਨੇਊ ਕੀ ਹੈ ਕਿ ਮਨੁੱਖ ਨੂੰ ਚਾਹੀਦਾ ਹੈ ਸ੍ਰੀ ਪਰਮੇਸ਼ਰ ਦੀ ਸਿਫਤ ਸਲਾਹ ਕਰੇ। ਤਾਂ ਸਤਿਗੁਰੂ ਜੀ ਫਰਮਾਉਂਦੇ ਨੇ, ਫਿਰ ਸੱਚੇ ਘਰ ਦੇ ਵਿੱਚ ਇਸ ਜੀਵ ਦਾ ਵਾਸਾ ਹੁੰਦਾ ਹੈ, ਹਿਰਦੇ ਵਿੱਚ ਸੱਤ ਪੈਦਾ ਹੁੰਦਾ ਹੈ। ਤਾਂ ਇਸ ਤਰ੍ਹਾਂ ਸੱਚ ਦਾ ਸੱਤ ਦਾ ਸੂਤ ਇਹ ਜਨੇਊ ਪਾਵੇ ਤਾਂ ਇਸ ਜਨੇਊ ਦੇ ਵਿੱਚ ਇਸ ਸੱਚ ਦਾ ਜ਼ੋਰ ਹੈ, ਉਹ ਤੱਗ ਸਦਾ ਹੀ ਅਸਥਿਰ ਹੈ। ਪੰਡਤ ਜੀ, ਪਰਮੇਸ਼ਰ ਦਾ ਨਾਮ ਮੰਨਣਾ ਹੈ, ਉਸ ਦੀ ਕਪਾਹ ਕਰੇ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਸੱਚੀ ਸਲਾਹ ਜੋ ਹੈ ਇਸ ਦਾ ਸੂਤ ਕਰੇ, ਸਤਿਗੁਰਾਂ ਦੇ ਦਰਬਾਰ ਸੱਚੇ ਕਾ ਤੱਗ ਪਾਏ। ਤਾਂ ਸਤਿਗੁਰੂ ਜੀ ਫਰਮਾਉਂਦੇ, ਉਹ ਤੱਗ ਟੁੱਟਦਾ ਨਹੀਂ ਹੈ, ਉਸ ਨੂੰ ਅੱਗ ਨਹੀਂ ਸਾੜ ਸਕਦੀ, ਉਹ ਗਲ ਨਹੀਂ ਸਕਦਾ। ਭਾਵ ਕਿ ਪਰਮੇਸ਼ਰ ਦੀ ਸਿਫਤ ਸਲਾਹ ਅਨੁਸਾਰ ਬੰਦਾ ਚੱਲੇ, ਉਸ ਦੇ ਹੁਕਮ ਅਨੁਸਾਰ ਚੱਲੇ, ਇਹ ਜਨੇਊ ਹਿਰਦੇ ਰੂਪੀ ਘਰ ਦੇ ਵਿੱਚ ਪਾਉਣਾ ਕਰੇ ਤਾਂ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਇਸ ਜੀਵ ਨੂੰ ਫਿਰ ਉਹ ਪਰਮੇਸ਼ਰ ਮਿਲਦਾ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਹੋਰ ਧਾਗੇ ਵਾਲਾ ਜਨੇਊ ਹਰ ਇੱਕ ਥਾਂ 'ਤੇ ਨਹੀਂ ਰਹਿੰਦਾ। ਤਾਂ ਸਾਧ ਸੰਗਤ ਜੀਓ, ਇਸ ਉਪਦੇਸ਼ ਨੂੰ ਹਰਦਿਆਲ ਨੇ, ਪੰਡਤ ਨੇ ਆਪਣੇ ਮਨ ਦੇ ਵਿੱਚ ਧਾਰਨਾ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿਫਤ ਕਰਦਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰਦਾ ਕਰਦਾ ਆਖਣ ਲੱਗਾ ਕਿ ਤੇਰੀ ਮਹਿਮਾ ਤੂੰ ਹੀ ਜਾਣੇ। ਸਭ ਜੋ ਵੀ ਬੇਦੀ ਬੰਸ ਆਏ ਸਨ, ਉਹਨਾਂ ਨੂੰ ਹੁਣ ਕਾਲੂ ਨੇ ਬੜੇ ਸਤਿਕਾਰ ਦੇ ਨਾਲ ਭੋਜਨ ਛਕਾਇਆ, ਬੜੇ ਉਤਸ਼ਾਹ ਦੇ ਨਾਲ ਸਾਰੇ ਹੀ ਬ੍ਰਾਹਮਣਾਂ ਨੂੰ ਦੱਖਣਾ ਦਿੱਤੀ ਹੈ, ਅਸ਼ੀਰਵਾਦ ਆਖਿਆ ਤੇ ਸਾਰੇ ਬ੍ਰਾਹਮਣ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਗੁਣ ਗਾਉਂਦੇ ਆਖਦੇ ਜਾ ਰਹੇ ਨੇ ਕਿ ਭਾਈ, ਛੋਟੇ ਜਿਹੇ ਬੱਚੇ ਤੇ ਪਰਮੇਸ਼ਰ ਦੀ ਕਿੰਨੀ ਕਿਰਪਾ ਹੈ, ਵੱਡੇ ਵੱਡੇ ਵਿਦਵਾਨਾਂ ਨੂੰ ਇਹ ਉਪਦੇਸ਼ ਦੇ ਰਿਹਾ ਹੈ। ਇਸ ਤਰ੍ਹਾਂ ਸਾਰੇ ਗੁਰੂ ਸਾਹਿਬ ਜੀ ਦਾ ਗੁਣ ਗਾਉਂਦੇ ਆਪੋ ਆਪਣੇ ਘਰਾਂ ਨੂੰ ਜਾਂਦੇ ਨੇ। ਸੋ ਇਹ ਸਾਖੀ ਸੀ ਸਾਧ ਸੰਗਤ ਜੀਓ ਜਨੇਊ ਪਾਉਣ ਵਾਲੀ। ਅਗਲੀ ਸਾਖੀ ਛੇਤੀ ਲੈ ਕੇ ਹਾਜ਼ਰ ਹੋਵਾਂਗੇ। ਸਤਿਗੁਰਾਂ ਦੀ ਪਾਵਨ ਸਾਖੀ ਸਾਧ ਸੰਗਤ ਜੀਓ ਸਰਵਣ ਕਰਦਿਆਂ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸੋ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।